ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ 14 ਪੋਹ ਸੰਮਤ 1761 ਨੂੰ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦਾ ਜੰਗ ਜਿੱਤਣ ਤੋਂ ਪਿੱਛੋਂ ਉੱਥੋਂ ਫਿਰ ਅੱਗੇ ਰਵਾਨਾ ਹੋਏ। ਇਸ ਸਥਾਨ ਦਾ ਨਾਂ ਹੈ ਗੁਰਦੁਆਰਾ ਕਲਿਆਣਸਰ ਸਾਹਿਬ ਆਲਮਗੀਰ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਪਹੁੰਚੇ ਸਨ ਤਾਂ ਇੱਥੇ ਪਾਣੀ ਦੀ ਬਹੁਤ ਹੀ ਵੱਡੀ ਜਿਹੜੀ ਉਹ ਕਮੀ ਸੀ।
ਤਾਂ ਇੱਥੇ ਇੱਕ ਸਰਾਲ ਸੀ, ਬਹੁਤ ਭਿਆਨਕ ਆਵਾਜ਼ ਆ ਰਹੀ ਸੀ ਸਰਾਲ ਦੀ, ਤੇ ਸਿੰਘਾਂ ਨੇ ਉਹਨੂੰ ਸਰਾਲ ਨੂੰ ਜਦੋਂ ਵੇਖਿਆ ਤਾਂ ਵਾਪਸ ਮੁੜ ਗਏ। ਸੱਚੇ ਪਾਤਸ਼ਾਹ, ਉੱਥੇ ਤਾਂ ਇੱਕ ਸਰਾਲ ਹੈ।
ਗੁਰੂ ਗੋਬਿੰਦ ਸਿੰਘ ਜੀ, ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਸਰਾਲ ਦਾ ਕਲਿਆਣ ਕੀਤਾ ਸੀ।
ਜਿਨ੍ਹਾਂ ਜਿਨ੍ਹਾਂ ਧਰਤੀਆਂ ਤੇ ਚਰਨ ਪਾਏ ਨੇ, ਉਹਨਾਂ ਧਰਤੀਆਂ ਨੇ ਪ੍ਰਗਟ ਹੋਣਾ ਹੀ ਹੋਣਾ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾ।
ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਸ ਪਵਿੱਤਰ ਸਥਾਨ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 14 ਪੋਹ 1761 ਬਿਕਰਮੀ ਨੂੰ ਆਪਣੇ ਕਰ ਕਮਲਾਂ ਨਾਲ ਤੀਰ ਮਾਰ ਕੇ ਇੱਕ ਸਰਾਲ ਦਾ ਜਿਹੜਾ ਉਹ ਕਲਿਆਣ ਕੀਤਾ ਸੀ। ਅਸੀਂ ਪਹੁੰਚੇ ਹਾਂ ਆਲਮਗੀਰ ਸਾਹਿਬ, ਗੁਰਦੁਆਰਾ ਆਲਮਗੀਰ ਸਾਹਿਬ। ਇਸ ਗੁਰਦੁਆਰਾ ਸਾਹਿਬ ਤੋਂ ਸਿਰਫ 1.5 ਕਿਲੋਮੀਟਰ ਤੇ ਉਹ ਸਥਾਨ ਮੌਜੂਦ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ, ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਸਰਾਲ ਦਾ ਕਲਿਆਣ ਕੀਤਾ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਇਸ ਸਥਾਨ ਤੇ ਪਹੁੰਚੇ ਸਨ ਤਾਂ ਇੱਥੇ ਪਾਣੀ ਦੀ ਬਹੁਤ ਹੀ ਵੱਡੀ ਜਿਹੜੀ ਉਹ ਕਮੀ ਸੀ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਬੁੱਢੀ ਮਾਤਾ ਨੂੰ ਪੁੱਛਦੇ ਨੇ ਵੀ ਇੱਥੇ ਪਾਣੀ ਕਿੱਥੇ ਮਿਲੇਗਾ? ਤਾਂ ਮਾਤਾ ਬੋਲਦੀ ਆ ਵੀ ਇੱਥੇ ਨੇੜੇ ਤੇੜੇ ਕਿਤੇ ਵੀ ਪਾਣੀ ਨਹੀਂ, ਸਭ ਜਿਹੜਾ ਇੱਥੇ ਰੋਹੀ ਆ। ਤਾਂ ਉਹਨਾਂ ਨੇ ਦੱਸਿਆ ਵੀ ਇੱਥੋਂ ਦੂਰ ਇੱਕ ਖੂਹ ਆ, ਪੁਰਾਤਨ ਖੂਹ, ਵੀ ਉਹਦੇ ਵਿੱਚ ਪਾਣੀ ਆ ਜਿਹੜਾ ਉਹ ਹੈ, ਪਰ ਉੱਥੇ ਇੱਕ ਸਰਾਲ ਰਹਿੰਦੀ ਆ ਤੇ ਇਸ ਕਰਕੇ ਉੱਥੇ ਪਾਣੀ ਜਿਹੜਾ ਪੀਣਾ ਤਾਂ ਥੋੜ੍ਹਾ ਮੁਸ਼ਕਲ ਆ। ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਸਥਾਨ ਤੇ ਪਹੁੰਚੇ, ਜਿਹੜੀ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਉਹ ਖੂਹ ਆ, ਪੁਰਾਤਨ ਖੂਹ, ਜਿੱਥੇ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਭ ਤੋਂ ਪਹਿਲਾਂ ਤੀਰ ਮਾਰ ਕੇ ਉਸ ਸਰਾਲ ਦਾ ਜਿਹੜਾ ਕਲਿਆਣ ਕੀਤਾ ਸੀ। ਅਸੀਂ ਉਸ ਜਗ੍ਹਾ ਤੇ ਮੌਜੂਦ ਆ ਜਿਹੜੀ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਤੋਂ ਸਿਰਫ 1 ਕਿਲੋਮੀਟਰ ਦੀ ਵਿੱਥ ਤੇ ਉਹ ਜਿਹੜਾ ਖੂਹ ਆ, ਇਤਿਹਾਸਕ ਖੂਹ ਆ, ਇੱਥੇ ਮੌਜੂਦ ਆ। ਇੱਥੇ ਜਿਹੜੀ ਉਹ ਬਿਲਡਿੰਗ ਆ ਤਾਂ ਬਣਨੀ ਸ਼ੁਰੂ ਹੋ ਰਹੀ ਆ। ਤੁਸੀਂ ਦੇਖ ਸਕਦੇ ਹੋ ਉਹ ਬਿਲਡਿੰਗ ਜਿਸ ਦਾ ਕਿ ਕੰਮ ਸ਼ੁਰੂ ਕੀਤਾ ਗਿਆ, ਥੋੜ੍ਹੇ ਟਾਈਮ ਦੇ ਵਿੱਚ ਉਹ ਜਿਹੜੀ ਬਿਲਡਿੰਗ ਆ ਬਣ ਕੇ ਤਿਆਰ ਹੋ ਜਾਵੇਗੀ। ਉਸ ਬਿਲਡਿੰਗ ਦਾ ਜਿਹੜਾ ਕੰਮ ਆ ਤੁਸੀਂ ਦੇਖ ਸਕਦੇ ਹੋ ਚੱਲ ਰਿਹਾ। ਸਾਡੇ ਕੋਲ ਜਥੇਦਾਰ ਚਰਨ ਸਿੰਘ ਆਲਮਗੀਰ ਉਹ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ ਜਿਹੜਾ ਇਹ ਇਤਿਹਾਸਕ ਅਸਥਾਨ ਆ ਤਾਂ ਇਹਦੀ ਕੀ ਪਵਿੱਤਰਤਾ ਵਾ ਤੇ ਕਿਸ ਇਹ ਜਿਹੜਾ ਇਹਦੀ ਕਾਰ ਸੇਵਾ ਵਾ ਕੌਣ ਕਰ ਰਹੇ ਨੇ ਤੇ ਕਦੋਂ ਤੱਕ ਇਹ ਮੁਕੰਮਲ ਹੋ ਜਾਊਗਾ। ਸਤਿ ਸ਼੍ਰੀ ਅਕਾਲ ਜੀ ਜਥੇਦਾਰ ਸਾਹਿਬ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਉਸ ਪਵਿੱਤਰ ਇਤਿਹਾਸਕ ਸਥਾਨ ਤੇ ਖੜ੍ਹੇ ਹਾਂ ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ, ਜਿੱਥੇ ਮਹਾਰਾਜ ਨੇ ਚਰਨ ਪਾ ਕੇ ਇਸ ਧਰਤੀ ਨੂੰ ਨਵਾਜਿਆ। ਉਹਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲਿਆਂ ਦੇ ਜਥੇਦਾਰ ਸਾਹਿਬ ਇਸ ਗੁਰਦੁਆਰਾ ਸਾਹਿਬ ਦੀ ਜੋ ਸੇਵਾ ਕਰਵਾ ਰਹੇ ਨੇ ਬਾਬਾ ਭੁਪਿੰਦਰ ਸਿੰਘ ਜੀ ਭਿੰਦਾ, ਤੇ ਇਹਨਾਂ ਦੇ ਡੇਰੇ ਦੇ ਬਿਲਕੁਲ ਬੈਕ ਸਾਈਡ ਤੇ ਇਹ ਸਥਾਨ ਹੈ। ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਦੇ ਬਿਲਕੁਲ ਨਾਲ ਲੱਗਦਾ ਹੈ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ 14 ਪੋਹ ਸੰਮਤ 1761 ਨੂੰ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦਾ ਜੰਗ ਜਿੱਤਣ ਤੋਂ ਪਿੱਛੋਂ ਉੱਥੋਂ ਫਿਰ ਅੱਗੇ ਰਵਾਨਾ ਹੋਏ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਮਾਛੀਵਾੜੇ ਬਿਰਾਜਮਾਨ ਹੋਏ, ਉਸ ਧਰਤੀ ਨੂੰ ਭਾਗ ਲਾਏ। ਉਸ ਤੋਂ ਬਾਅਦ ਲੱਲਾ, ਕੁੱਬੇ, ਕਟਾਣੇ, ਕਨੇਚ, ਰੌਂਪਰ, ਸਾਹਨੇਵਾਲ, ਟਿੱਬਾ, ਉਸ ਤੋਂ ਬਾਅਦ ਇਸ ਸਥਾਨ ਤੇ ਸੱਚੇ ਪਾਤਸ਼ਾਹ ਪਹੁੰਚੇ ਸਨ। ਤੇ ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਹਿਲਾਂ ਜਿੱਥੇ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਹੈ ਉੱਥੇ ਬਿਰਾਜਮਾਨ ਹੋ ਕੇ ਉਹਨਾਂ ਦੇ ਨਾਲ ਜਿਹੜੇ ਸੇਵਕ ਆਏ ਸਨ ਸਿੰਘ, ਭਾਈ ਮਾਨ ਸਿੰਘ ਤੇ ਧਰਮ ਸਿੰਘ, ਭਾਈ ਮਾਨ ਸਿੰਘ ਤੇ ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਇਹ ਸਿੰਘ ਨਾਲ ਸਨ। ਗਨੀ ਖਾਂ, ਨਬੀ ਖਾਂ, ਇਹ ਵੀ ਨਾਲ ਸਨ ਗੁਰੂ ਦੇ ਪਿਆਰੇ। ਮਾਨ ਸਿੰਘ ਧਰਮ ਸਿੰਘ ਨੂੰ ਇੱਥੇ ਭੇਜਿਆ ਸੀ ਕਿ ਅਸੀਂ ਜਲ ਛਕਣਾ ਭਾਈ, ਸਾਨੂੰ ਜਲ ਛਕਾਓ। ਉਦੋਂ ਇੱਥੇ ਰੋਹੀ ਬੀਆਬਾਨ ਪੁਰਾਣਾ ਥੇ ਕਹਿੰਦੇ ਹੁੰਦੇ ਸੀ ਇਸ ਥਾਂ ਨੂੰ। ਉਦੋਂ ਉਹ ਸਿੰਘ ਜਦੋਂ ਜਲ ਦੀ ਤਲਾਸ਼ ਵਿੱਚ ਆਏ ਤਾਂ ਇੱਥੇ ਇੱਕ ਸਰਾਲ ਸੀ, ਬਹੁਤ ਭਿਆਨਕ ਆਵਾਜ਼ ਆ ਰਹੀ ਸੀ ਸਰਾਲ ਦੀ, ਤੇ ਸਿੰਘਾਂ ਨੇ ਉਹਨੂੰ ਸਰਾਲ ਨੂੰ ਜਦੋਂ ਵੇਖਿਆ ਤਾਂ ਵਾਪਸ ਮੁੜ ਗਏ। ਸੱਚੇ ਪਾਤਸ਼ਾਹ ਉੱਥੇ ਤਾਂ ਇੱਕ ਸਰਾਲ ਹੈ। ਗੁਰੂ ਸਾਹਿਬ ਕਹਿੰਦੇ ਚਲੋ ਭਾਈ ਉਹਦਾ ਵੀ ਉਧਾਰ ਕਰਨਾ। ਫੇਰ ਸੱਚੇ ਪਾਤਸ਼ਾਹ ਨੇ ਮਿਹਰ ਦੀ ਨਜ਼ਰ ਕੀਤੀ।
ਫਿਰ ਗੁਰੂ ਸਾਹਿਬ ਨੇ ਇੱਥੇ ਜਿੱਥੇ ਆਪਾਂ ਖੜ੍ਹੇ ਹਾਂ, ਇਸ ਧਰਤੀ ਦੇ ਉੱਤੇ ਚਰਨ ਪਾਏ ਤੇ ਸਰਾਲ ਮੌਣ ਦੇ ਉੱਤੇ ਆ ਕੇ ਬੈਠ ਗਈ ਤੇ ਗੁਰੂ ਸਾਹਿਬ ਨੇ ਸੱਚੇ ਪਾਤਸ਼ਾਹ ਨੇ ਤੀਰ ਮਾਰ ਕੇ ਸਰਾਲ ਦੀ ਮੁਕਤੀ ਕਰ ਦਿੱਤੀ। ਇਸ ਸਥਾਨ ਦਾ ਨਾਂ ਹੈ ਗੁਰਦੁਆਰਾ ਕਲਿਆਣਸਰ ਸਾਹਿਬ ਆਲਮਗੀਰ। ਸੋ ਇਸ ਸਥਾਨ ਦੀ ਸੇਵਾ ਸਮਾਂ ਆਇਆ, ਗੁਰੂ ਸਾਹਿਬ ਨੇ ਜਿਨ੍ਹਾਂ ਜਿਨ੍ਹਾਂ ਧਰਤੀਆਂ ਤੇ ਚਰਨ ਪਾਏ ਨੇ, ਉਹਨਾਂ ਧਰਤੀਆਂ ਨੇ ਪ੍ਰਗਟ ਹੋਣਾ ਹੀ ਹੋਣਾ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ, ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾਂ। ਸੋ ਬੜੀ ਕਿਰਪਾ ਹੋਈ ਆ ਸੱਚੇ ਪਾਤਸ਼ਾਹ ਦੀ। ਹੁਣ ਸਮਾਂ ਆਇਆ ਇਸ ਸਥਾਨ ਦੇ ਪ੍ਰਗਟ ਹੋਣ ਦਾ। ਇਹ ਜਿਹੜੀ ਸੇਵਾ ਇਹ ਆਰੰਭ ਹੋ ਚੁੱਕੀ ਹੈ। ਇਹ ਸੇਵਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ, ਜਿਹੜੀ ਜਥੇਬੰਦੀ ਬਹੁਤ ਗੁਰੂ ਘਰਾਂ ਦੀ ਸੇਵਾ ਕਰ ਰਹੀ ਆ, ਮਹਾਰਾਜ ਨੇ ਉਹਨਾਂ ਦਰਾਂ ਘਰਾਂ ਦੀ ਸੇਵਾ, ਉਹ ਪਵਿੱਤਰ ਸਥਾਨਾਂ ਦੀ ਸੇਵਾ ਇਹਨਾਂ ਨੂੰ ਬਖਸ਼ੀ ਆ ਮਹਾਂਪੁਰਖਾਂ ਨੂੰ, ਜਿੱਥੇ ਗੁਰੂ ਸਾਹਿਬ ਨੇ ਆਪ ਚਰਨ ਪਾਏ।
ਇਸ ਕਾਰ ਸੇਵਾ ਦਾ ਜਿਹੜਾ ਕੰਮ ਆ, ਬਾਬਾ ਅਮਰੀਕ ਸਿੰਘ ਜੀ ਪਟਿਆਲੇ ਵਾਲੇ, ਉਹਨਾਂ ਦੀ ਰਹਿਨਮਾਈ ਦੇ ਹੇਠ ਬਾਬਾ ਭਿੰਦਾ ਜੀ
ਆ ਬੈਠੇ ਇੱਥੇ ਕਰਦਾ ਮੈਂ, ਆ ਜਾਓ ਅਸੀਂ ਬੈਠੇ।
ਕਰਵਾ ਰਹੇ ਹਨ। ਆਪਾਂ ਬਾਬਾ ਭਿੰਦਾ ਜੀ ਨਾਲ ਵੀ ਗੱਲ ਕਰਾਂਗੇ, ਜਿਨ੍ਹਾਂ ਨੇ ਕਿ ਇਹ ਕੰਮ ਸ਼ੁਰੂ ਕੀਤਾ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਜਿਸ ਸਥਾਨ ਤੇ ਆਪਾਂ ਮੌਜੂਦ ਆ, ਇਸ ਸਥਾਨ ਬਾਰੇ ਦੱਸਿਓ।
ਗੁਰਦੁਆਰਾ ਕਲਿਆਣ ਸਾਹਿਬ ਦੇ ਪਿੰਡ ਆਲਮਗੀਰ ਲੁਧਿਆਣਾ ਵਿੱਚ ਚੱਲ ਰਹੀਆਂ ਕਾਰ ਸੇਵਾ ਧੰਨ ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਦੇ ਨਾਲ, ਸੰਗਤ ਦੇ ਸੰਯੋਗ ਦੇ ਨਾਲ, ਸਮੂਹ ਇਲਾਕੇ ਦੇ ਸੰਯੋਗ ਦੇ ਨਾਲ, ਸ਼ਹਿਰ ਵਾਸੀਆਂ ਦੇ ਸੰਯੋਗ ਦੇ ਨਾਲ ਇਸ ਸਥਾਨ ਦੀ ਸੇਵਾ ਆਰੰਭ ਕੀਤੀ ਹੈ। ਨਵਾਂ ਦਰਬਾਰ ਸਾਹਿਬ ਬਣਨ ਲੱਗਾ ਕਿ ਇੱਥੇ ਮਹਾਰਾਜ ਨੇ ਸਰਾਰ ਦੀ ਮੁਕਤੀ ਕੀਤੀ ਸੀ, ਜਿਹੜਾ ਪਾਣੀ ਕੋੜਾ ਹੋ ਗਿਆ ਸੀ ਤੇ ਮੁੜ ਕੇ ਮਹਾਰਾਜ ਨੇ ਫਿਰ ਉੱਥੇ ਸਰੋਵਰ ਦੇ ਵਿੱਚ ਫਿਰ ਦੂਜਾ ਤੀਰ ਉੱਥੇ ਮਾਰਿਆ ਸੀ ਤੇ ਪਾਤਸ਼ਾਹ ਨੇ ਬੜੀ ਵੱਡੀ ਕਿਰਪਾ ਕੀਤੀ ਹੈ। ਇਸ ਸਥਾਨ ਦੀ ਸੇਵਾ ਸ੍ਰੀ ਮਾਨ ਸੰਤ ਬਾਬਾ ਅਮਰੀਕ ਸਿੰਘ ਪਟਿਆਲੇ ਵਾਲੇ ਕਰਾ ਰਹੇ ਨੇ।